ਬ੍ਰਾਹਮਣ ਚੁਲੀ ਸੰਤੋਖ ਕੀ, ਕੋਈ ਧਰਮ ਮੰਦਰਾਂ ਦਾ ਪੁਜਾਰੀ ਹੈ। ਪੁਰਾਣੇ ਜ਼ਮਾਨੇ 'ਚ ਮੌਲਵੀ ਬ੍ਰਾਹਮਣ, ਇਸ ਤਰ੍ਹਾਂ ਗੁਰਦੁਆਰੇ ਦੀ ਇੱਕ ਸ਼੍ਰੇਣੀ ਜਿਸ ਦੇ ਵਿੱਚ ਗ੍ਰੰਥੀ ਸਿੰਘ, ਰਾਗੀ, ਪ੍ਰਚਾਰਕ ਸਾਰੇ ਆ ਜਾਂਦੇ ਨੇ। ਇਸ ਜਮਾਤ ਨੂੰ ਗੁਰੂ ਨਾਨਕ ਦਾ ਉਪਦੇਸ਼ ਕਿਵੇਂ ਪਵਿੱਤਰ ਹੋਣਗੇ? ਕੀਰਤਨ ਕਰਕੇ ਪਵਿੱਤਰ ਹੋਣਗੇ? ਨਹੀਂ ਹੋਣਗੇ। ਕਥਾ ਕਰਕੇ ਪਵਿੱਤਰ ਹੋਣਗੇ? ਨਹੀਂ ਹੋਣਗੇ। ਪਾਠ ਕਰਕੇ ਪਵਿੱਤਰ ਹੋਣਗੇ? ਨਹੀਂ ਹੋਣਗੇ। ਔਖੇ ਨਾ ਹੋਣਾ, ਇਹ ਪਾਠ ਵੇਦਾਂ ਦਾ ਬ੍ਰਾਹਮਣ ਸਾਰਾ ਦਿਨ ਕਰਦੇ ਰਹਿੰਦੇ ਸਨ, ਇਹ ਕਿਸ ਤਰ੍ਹਾਂ ਪਵਿੱਤਰ ਹੋਣਗੇ? ਬ੍ਰਾਹਮਣ ਚੁਲੀ ਸੰਤੋਖ ਕੀ, ਇਹ ਸੰਤੋਖ ਧਾਰਨ ਨਾਲ ਪਵਿੱਤਰ ਹੋਣਗੇ। ਸੰਤੋਖ ਦਾ ਮਤਲਬ ਜੋ ਕੁਝ ਹੈ ਜੈਸਾ ਹੈ ਕਬੂਲ ਪ੍ਰਵਾਨ, ਇਸ ਨਾਲ ਪਵਿੱਤਰ ਹੋਣਗੇ, ਉਂਝ ਨਹੀਂ ਹੋਣਗੇ, ਭਾਵੇਂ ਸਾਰੀ ਜ਼ਿੰਦਗੀ ਪਾਠ ਕਰਦੇ ਰਹਿਣ। ਔਰ ਖਿਮਾ ਕਰਨੀ, ਪਾਠ ਤੇ ਇੱਕ ਮਿੰਟ ਦਾ ਬੰਦੇ ਨੂੰ ਬ੍ਰਹਮ ਗਿਆਨੀ ਬਣਾ ਦਿੰਦਾ ਹੈ, ਤੇ ਸੋਲਾਂ ਸੋਲਾਂ ਘੰਟੇ ਪਾਠ ਕਰਕੇ ਵੀ ਜੇ ਕੋਈ ਨਹੀਂ ਬਣਿਆ ਤੇ ਕੁਛ ਨਾ ਕੁਛ ਤੇ ਗੱਲ ਹੈ ਨਾ, ਸੋਚਣਾ ਪਏਗਾ, ਵਿਚਾਰਨਾ ਪਏਗਾ। ਸਾਹਿਬ ਕਹਿੰਦੇ ਨੇ ਬ੍ਰਾਹਮਣ ਚੁਲੀ ਸੰਤੋਖ ਕੀ, ਜੋ ਪੁਜਾਰੀ ਹੈ ਉਹ ਕਿਸ ਤਰ੍ਹਾਂ ਪਵਿੱਤਰ ਹੋਵੇਗਾ? ਸੰਤੋਖ ਨਾਲ। ਗਿਰਹੀ ਕਾ ਸਤਦਾਨ, ਤੇ ਗ੍ਰਸਤੀ ਆਮ ਕਾਰ ਵਿਹਾਰੀ ਬੰਦਾ, ਕੰਮ ਧੰਦਿਆਂ ਦੇ ਵਿੱਚ ਪ੍ਰਵਿਰਤ, ਉਹ ਕਿਸ ਤਰ੍ਹਾਂ ਪਵਿੱਤਰ ਹੋਵੇਗਾ? ਗਿਰਹੀ ਕਾ ਸਤਦਾਨ, ਸਤਵਾਦੀ ਹੋਵੇ, ਉੱਚਾ ਇਖਲਾਕ ਹੋਵੇ ਤੇ ਦਾਨੀ ਬਿਰਤੀ ਆਵਨ, ਉਂਝ ਪਵਿੱਤਰ ਹੋਵੇਗਾ, ਉਂਝ ਨਹੀਂ ਹੋਵੇਗਾ। ਇਖਲਾਕ ਦੀ ਉੱਚਤਾ ਹੋਵੇ, ਸੱਚ ਦੀ ਪਹਿਚਾਣ ਹੋਵੇ, ਦਾਨੀ ਸੁਭਾਅ ਹੋਵੇ। ਗਿਰਹੀ ਕਾ ਸਤਦਾਨ, ਰਾਜੇ ਚੁਲੀ ਨਿਆਉ ਕੀ ਹੁਕਮਰਾਨ ਹੈ, ਕੁਰਸੀ ਤੇ ਬੈਠਾ ਹੈ, ਹਕੂਮਤ ਕਰ ਰਿਹਾ ਹੈ, ਤੇ ਇਹ ਪਾਠ ਪੂਜਾ ਨਾਲ ਪਵਿੱਤਰ ਹੋ ਜਾਏਗਾ? ਸਾਹਿਬ ਕਹਿੰਦੇ ਨਹੀਂ, ਇਹਦੀ ਸਾਧਨਾ ਇਹ ਹੈ ਕਿ ਇਨਸਾਫ ਕਰੇ, ਬਸ ਨਿਆਂ ਕਰੇ, ਇਨਸਾਫ ਕਰੇ। ਇਧਰ ਗੁਰਦੁਆਰੇ ਬੈਠਾ, ਇਧਰ ਨਮਾਜ਼ ਪੜ੍ਹ ਲਈਏ, ਇਧਰ ਮੰਦਰ ਦੇ ਵਿੱਚ ਪੂਜਾ ਪਾਠ ਕਰ ਲਈਏ, ਇਧਰ ਸਾਰਾ ਦਿਨ ਬੇਇਨਸਾਫੀ ਕਰਦਾ ਹੈ, ਗਲਤ ਕਲਮ ਚਲਾਉਂਦਾ ਹੈ, ਇਹਦੇ ਨਾਲੋਂ ਪਵਿੱਤਰ ਨਹੀਂ ਹੋਵੇਗਾ। ਰਾਜੇ ਚੁਲੀ ਨਿਆਉ ਕੀ ਪੜਿਆ ਸੱਚ ਧਿਆਨ, ਪਾਣੀ ਚਿਤ ਨਾ ਧੋਪਈ ਮੁਖ ਭੀ ਤੇ ਤਿਖ ਜਾਏ, ਪਾਣੀ ਪਿਤਾ ਹੈ ਜਗਤ ਕਾ ਫਿਰ ਪਾਣੀ ਸਭ ਖਾਏ। ਤੋ ਮੈਂ ਸਿਰਫ ਇਸੇ ਇੱਕ ਖਿਆਲ ਨੂੰ ਲਮਕਾਵਾਂ ਨਾ। ਸਾਹਿਬ ਕਹਿੰਦੇ ਨੇ ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਸਿਰਫ ਇਸ਼ਨਾਨ।